ਤੇਰੇ ਰੋਜੇ ਦੀ, ਹੋ ਤੇਰੇ ਰੋਜੇ ਦੀ, ਤੇਰੇ ਰੋਜੇ ਦੀ ਹੈ ਸ਼ਾਨ ਨਿਰਾਲੀ, ਪੀਰਾ ਵੇ ਨਿਗਾਹੇ ਵਾਲਿਆ।
ਤੇਰੇ ਰੋਜੇ ਦੀ ਸ਼ਾਨ ਨਿਰਾਲੀ, ਪੀਰਾ ਵੇ ਨਿਗਾਹੇ ਵਾਲਿਆ।
ਓ ਖਾਲੀ ਮੁੜਿਆ ਨਾ ਕਦੇ ਕੋਈ ਸਵਾਲੀ ਵੀ ਹੋ, ਮੁੜਿਆ ਨਾ ਕਦੇ ਕੋਈ ਸਵਾਲੀ ਵੀ, ਓ ਪੀਰਾ ਵੇ ਨਿਗਾਹੇ ਵਾਲਿਆ।
ਤੇਰੇ ਰੋਜੇ ਦੀ ਸ਼ਾਨ ਨਿਰਾਲੀ, ਪੀਰਾ ਵੇ ਨਿਗਾਹੇ ਵਾਲਿਆ।
ਓ ਤੇਰੇ ਰੋਜੇ ਦੀ ਹੈ ਸ਼ਾਨ ਨਿਰਾਲੀ, ਪੀਰਾ ਵੇ ਨਿਗਾਹੇ ਵਾਲਿਆ। ਭਰੇ ਨੇ ਖਜ਼ਾਨੇ ਤੇਰੇ, ਵੰਡਦਾ ਮੁਰਾਦਾਂ ਤੂੰ, ਨੇੜੇ ਹੋ ਕੇ ਸਭ ਦੀਆਂ ਸੁਣੇ ਫਰਿਆਦਾਂ ਤੂੰ।
ਨੇੜੇ ਹੋ ਕੇ ਸਭ ਦੀਆਂ ਸੁਣੇ ਫਰਿਆਦਾਂ।
ਓ ਭਰੇ ਨੇ ਖਜ਼ਾਨੇ
ਬ- ਧੰਨ ਧੰਨ ਬਾਬਾ ਮਸਤ ਬੋਦੀਆਂ ਦੇ ਦਰਬਾਰ ਤੇ ਪਿੰਡ ਬਿਹਾਲਾ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਸੰਗਤ ਦੇ ਸਮੂਹ ਸੰਗਤ ਔਰ ਐਨ ਆਰ I ਵੀਰ ਦੇ ਸਹਿਯੋਗ ਨਾਲ ਮਨਾਇਆ ਜਾ ਰਿਹਾ ਹੈ। ਇਹ ਇੱਥੇ ਆ ਸੰਗਤ ਜਿਹੜੀ ਵੀ ਆ, ਮਤਲਬ ਬਹੁਤ ਸਹਿਯੋਗ ਦੇਵੇ ਔਰ ਮੇਲੇ ਦੀ ਰੌਣਕ ਨੂੰ ਵਧਾਵੇ ਤੇ ਇੱਥੇ ਲੰਗਰ ਪਾਣੀ ਅਟੁੱਟ ਵਰਤੇਗਾ। ਲ- ਚਾਹ ਪਕੌੜੇ ਦਾ ਤੇ ਲੰਗਰ ਪਾਣੀ ਦਾ ਖਾਸ ਪ੍ਰਬੰਧ ਕੀਤਾ ਗਿਆ। ਬਹੁਤ ਵਧੀਆ ਪ੍ਰੋਗਰਾਮ ਚੱਲਦਾ ਪਿਆ ਜੀ ਤੇ ਅੱਠ ਤਰੀਕ ਨੂੰ ਝੰਡੇ ਦੀ ਰਸਮ ਦਾ, ਨੌਂ ਨੂੰ ਮੇਲਾ ਆ ਜੀ। ਆ ਕੇ ਬੇਨਤੀ ਕੀਤੀ ਜਾਂਦੀ ਆ ਕਿ ਮੇਲੇ ਦੀਆਂ ਰੌਣਕਾਂ ਵਧਾਓ ਅਤੇ ਬਾਬਾ ਜੀ ਦੀਆਂ ਦਰਬਾਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਬੋਲ ਸਾਚੇ ਦਰਬਾਰ ਕੀ।